ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਮਿੱਤਰੋ, ਤੁਸੀਂ ਹਿੰਦੀ ਵੀਡੀਓ ਬਹੁਤ ਦੇਖਦੇ ਹੋ, motivational channel, Hindi video, Hindi channel ਬਹੁਤ ਨੇ ਨਾ ਆਪਣੇ YouTube ਤੇ, ਕਿ ਤੁਹਾਨੂੰ YouTube ਬਾਰੇ ਸਿਖਾਵਾਂਗੇ, YouTube ਤੇ ਵੀਡੀਓ ਕਿਵੇਂ ਪਾਉਣੀ ਆ, ਵਾਇਰਲ ਕਿਵੇਂ ਹੋਣਾ, ਉਹ ਤੁਸੀਂ ਬਹੁਤ ਦੇਖਦੇ ਹੋਵੋਗੇ, ਲੇਕਿਨ ਉਹਨਾਂ ਨੇ ਤੁਹਾਡੇ ਡੱਕਾ ਪੱਲੇ ਨਹੀਂ ਪਾਉਣਾ। ਮਿੱਤਰੋ, ਇਹ ਗੱਲ ਧਿਆਨ 'ਚ ਰੱਖਿਓ ਕਿ ਤੁਸੀਂ ਪੰਜਾਬੀ ਦੇ ਵਿੱਚ ਸਿੱਖੋ, ਸਿੱਧੇ ਤਰੀਕੇ ਨਾਲ ਸਿੱਖੋ। ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ YouTube ਤੇ ਚੈਨਲ ਬਣਾ ਕੇ ਤੁਸੀਂ ਵਾਇਰਲ ਹੋ ਸਕਦੇ ਹੋ ਤੇ ਕਿਵੇਂ ਤੁਹਾਡੀ ਵੀਡੀਓ ਵਾਇਰਲ ਹੋਊਗੀ। ਇੱਕ ਐਸਾ ਟ੍ਰਿਕ ਤੁਹਾਨੂੰ ਦੱਸਦਾ ਜੋ ਤੁਸੀਂ ਲਾ ਕੇ ਵੀਡੀਓ ਤੁਹਾਡੀ ਸਰਚ ਦੇ ਵਿੱਚ ਨਾ ਆਈ ਤਾਂ ਕਮੈਂਟ ਦੇ ਵਿੱਚ ਜੋ ਮਰਜ਼ੀ ਲਿਖ ਦਿਓ। ਜੇ ਤੁਹਾਡੀ ਵੀਡੀਓ ਸਰਚਿੰਗ YouTube ਨੇ ਸਰਚਿੰਗ ਦੇ ਵਿੱਚ ਨਾ ਪਾਈ ਤਾਂ ਕਮੈਂਟ ਦੇ ਵਿੱਚ ਕੁਛ ਮਰਜ਼ੀ ਗਾਲ ਲਿਖ ਕੇ ਜਾਏ ਚਾਹੇ। ਵੀਡੀਓ ਨੂੰ ਧਿਆਨ ਨਾਲ ਦੇਖਿਓ ਸਾਰੀ ਨੂੰ। ਤੁਹਾਨੂੰ ਇੱਕ ਟ੍ਰਿਕ ਦੱਸਦਾ ਜਿਹੜਾ ਤੁਸੀਂ ਮਿੱਤਰੋ ਸਾਰਾ ਕੁਝ ਆਪਾਂ ਟੈਗ ਵੀ ਲਾਉਣੇ ਆ, ਟਾਈਟਲ ਵੀ ਲਿਖਦੇ ਆ, ਡਿਸਕ੍ਰਿਪਸ਼ਨ ਲਿਖਦੇ ਆ, ਸੀਓ ਕਰਦੇ ਆ ਵੀਡੀਓ ਦਾ, ਐਸਈਓ ਕਰਦੇ ਆ, ਉਹਦੇ ਵਿੱਚ ਟਾਈਟਲ ਆ ਜਾਂਦਾ, ਡਿਸਕ੍ਰਿਪਸ਼ਨ ਆ ਜਾਂਦਾ ਤੇ ਥੰਬਨੇਲ ਆ ਜਾਂਦਾ। ਉਹ ਤਾਂ ਕਰਨਾ ਹੀ ਕਰਨਾ ਜ਼ਰੂਰੀ ਆਪਾਂ। ਤੇ ਇੱਕ ਹੋਰ ਵੀ ਤਰੀਕਾ ਵੀਡੀਓ ਦੇ ਨਾਲ ਵੀਡੀਓ ਵਾਇਰਲ ਕਰਨ ਦਾ, ਉਹ ਤੁਹਾਨੂੰ ਦੱਸਦਾ ਮੈਂ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਸਾਰੇ ਨੂੰ ਤੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਇਹ ਬੇਨਤੀ ਹੈ। ਸੋ ਮਿੱਤਰੋ, ਟ੍ਰਿਕ ਹੈ ਕਿ ਜਦੋਂ ਤੁਸੀਂ ਵੀਡੀਓ ਅਪਲੋਡ ਕਰਨੀ ਹੈ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜੋ ਕੀਵਰਡ ਲਿਖਣੇ ਆ ਉਹ ਤੁਸੀਂ ਸਰਚ ਕਰਨੇ ਆ। ਉਹ ਕਿੱਥੇ ਕਰਨੇ ਆ? ਤੁਸੀਂ ਗੂਗਲ ਦੇ ਵਿੱਚ ਜਾਣਾ ਹੈ, ਗੂਗਲ ਦੇ ਵਿੱਚ ਜਾ ਕੇ ਕੀਵਰਡ ਇੰਟੈਂਟ ਡਾਟ ਕਾਮ ਲਿਖਿਆ ਹੋਊਗਾ, ਉਹ 'ਤੇ ਕਲਿੱਕ ਕਰ ਦੇਣਾ ਤੇ ਉਹਦੇ ਤੇ ਇੱਕ ਭਾਸ਼ਾ ਸਿਲੈਕਟ ਕਰਨੀ ਹੈ ਤੇ ਇੱਕ ਕੰਟਰੀ ਸਿਲੈਕਟ ਕਰਨੀ ਹੈ। ਉਸ ਤੋਂ ਬਾਅਦ ਉਸ ਦੇ ਵਿੱਚ ਲਿਖ ਦਿਓ ਜੋ ਵੀ ਤੁਹਾਡੀ ਵੀਡੀਓ ਹੈ ਜਿੱਦਾਂ ਦੀ, ਉੱਦਾਂ ਦਾ ਆਪਦਾ ਟਾਈਟਲ ਲਿਖ ਦਿਓ। ਉਹ ਤੁਹਾਨੂੰ ਸਾਰੇ ਕੀਵਰਡ ਮੂਹਰੇ ਆ ਜਾਣਗੇ ਜੋ ਜੋ ਤੁਸੀਂ ਵੀਡੀਓ ਦੇ ਵਿੱਚ ਲਾਉਣੇ ਆ, ਤੇ ਉਹ ਕੀਵਰਡ ਵਰਤ ਕੇ ਆਪਣੀ ਵੀਡੀਓ ਦੇ ਨਾਲ ਲਾ ਕੇ ਤੁਸੀਂ ਵੀਡੀਓ ਅਪਲੋਡ ਕਰਕੇ ਦੇਖਿਓ। ਜੇ ਤੁਹਾਡੀ ਵੀਡੀਓ ਸਰਚ ਦੇ ਵਿੱਚ ਨਾ ਆਈ ਤਾਂ ਤਾਂ ਕਹਿਣਾ ਮਿੱਤਰੋ, ਗਰੰਟੀ ਆ ਹੰਡਰਡ ਪਰਸੈਂਟ। ਗੂਗਲ ਦੇ ਵਿੱਚ ਜਾ ਕੇ ਕੀਵਰਡ ਇੰਟੈਂਟ ਡਾਟ ਕਾਮ ਉਹ 'ਤੇ ਕਲਿੱਕ ਕਰ ਦਿਓ ਤੇ ਉਹ 'ਤੇ ਸਭ ਤੋਂ ਪਹਿਲਾਂ ਭਾਸ਼ਾ ਸਿਲੈਕਟ ਕਰਨੀ ਹੈ ਤੇ ਆਪਣੀ ਕੰਟਰੀ ਸਿਲੈਕਟ ਕਰਨੀ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਵੀ ਤੁਸੀਂ ਵੀਡੀਓ ਪਾਓਗੇ ਜਿਵੇਂ ਦੀ, ਉੱਦਾਂ ਦਾ ਉਹ 'ਚ ਲਿਖ ਦਿਓ ਤੁਸੀਂ ਜਿਹੜੇ ਕੀਵਰਡ 'ਚ ਤੁਹਾਨੂੰ ਚਾਹੀਦੇ ਨੇ, ਜਿਹੋ ਜਿਹੀ ਤੁਹਾਡੀ ਵੀਡੀਓ ਹੋਊਗੀ ਉਹ ਟਾਈਟਲ ਲਿਖ ਦਿਓ ਤੇ ਤੁਹਾਨੂੰ ਸਾਰੇ ਕੀਵਰਡ ਆ ਜਾਣਗੇ। ਤੇ ਟੌਪ ਦਸ, ਮੂਹਰਲੇ ਦਸ ਕੀਵਰਡ ਕਾਪੀ ਕਰਕੇ ਉਹਨੂੰ ਕਾਪੀ ਕਰ ਲਿਓ ਤੇ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਉਹ ਕੀਵਰਡ ਲਿਖ ਦਿਓ ਤੇ ਵੀਡੀਓ ਅਪਲੋਡ ਕਰ ਦਿਓ, ਤੇ ਜ਼ਿੰਮੇਵਾਰੀ ਹੈ ਤੁਹਾਡੀ ਵੀਡੀਓ ਸਰਚਿੰਗ ਦੇ ਵਿੱਚ ਆ ਜਾਊਗੀ ਮਿੱਤਰੋ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ ਕਰ ਦਿਓ।